ਭਾਊ ਨੂੰ ਅੱਜ ਜ਼ਬਾਨ ਨਾਲ ਆਖ ਬਈ ਤੂੰ ਇੱਥੇ ਆ ਜਾ।
ਆ ਜਾਵੇ।
ਆ ਗਿਆ ਅੰਮਾ, ਹੁਣ ਤੂੰ ਟੈਨਸ਼ਨ ਨਾ ਲੈ, ਤੇਰੀਆਂ ਸਾਰੀਆਂ ਬਿਮਾਰੀਆਂ ਦੂਰ ਹੋ ਜਾਸਨ।
ਲੈ, ਇਤਨੀ ਸਾਰੀ ਗੱਲ ਆਈ, ਹੁਣ ਭਣਵਈਆ ਇੱਥੋਂ ਵੱਢਿਆ ਹੀ ਨਹੀਂ ਜਾਂਦਾ।
ਨਹੀਂ ਨਹੀਂ ਬਿੱਲਾਂ ਸਾਹਿਬਾ, ਸਾਨੂੰ ਇੱਥੇ ਰਹਿਣ ਦੀ ਕੋਈ ਜ਼ਰੂਰਤ ਨਹੀਂ। ਚੱਲ ਰਮਜ਼ੀ, ਘਰ ਚੱਲੀਏ।
ਆ ਨੂਰੀ, ਕਿਹੋ ਜਿਹੀਆਂ ਗੱਲਾਂ ਕੀਤੀ ਜਾਂਦੀ ਏਂ? ਜ਼ਿੰਦਗੀ 'ਚ ਪਹਿਲੀ ਵਾਰੀ ਐਡੀ ਅਕਲਮੰਦੀ ਦੀ ਗੱਲ ਐ ਛੋਹਰ ਕੀਤੀ ਮੇਰੀ ਭੈਣ ਨੇ। ਬੜੀ ਸੋਹਣੀ ਗੱਲ ਕੀਤੀ ਸੂ। ਆਪਾਂ ਉੱਥੇ ਲੱਗੇ ਵਸੀਏ, ਇੱਥੇ ਮੇਰੀ ਸੱਸ ਮਾਂ ਫੌਤ ਹੋ ਜਾਵੇ ਤੇ ਲੋਕੀ ਆਪਾਂ ਨੂੰ ਕੀ ਆਖਸਨ? ਓ ਸ਼ਰੀਕਾਂ ਆਪਾਂ ਨੂੰ ਜੀਵਣ ਹੀ ਨਹੀਂ ਦੇਣਾ, ਮਿਹਣੇ ਮਾਰ ਮਾਰ ਕੇ ਮਾਰ ਛੱਡਸਨ।
ਭਾਊ, ਤੂੰ ਜਾ ਬੇਬੀ ਦਾ ਸਮਾਨ ਚਾ ਲਿਆ, ਇਹਨੂੰ ਮੈਂ ਆਪੇ ਰਿਲੈਕਸ ਕਰ ਲੈਨੀ ਆਂ।
ਮੈਂ ਹੁਣੇ ਗਿਆ ਤੇ ਹੁਣੇ ਆਇਆ।
ਓਏ ਮੇਰੇ ਮੋਢੇ ਨੂੰ ਘੁੱਟੇ ਨਾ।
ਅੰਮਾ, ਉਹ ਜਿਹੜੀ ਸ਼ੋਹਦੀ ਐਡੇ ਪੰਧ ਤੋਂ ਆਈ ਏ, ਉਹਨੂੰ ਪਾਣੀ ਦੀ ਘੁੱਟੀ ਤਾਂ ਪਿਵਾ ਲਵਣ ਦੇ, ਮੋਢਿਆਂ ਨੂੰ ਮੁੜ ਘੁੱਟ ਲੈਸਾਂ, ਰਾਤ ਸਾਰੀ ਪਈ ਏ।
ਮੈਂ ਤੇ ਸਦੇਂਦੀ ਪਈ ਆਂ,
ਅੰਮਾ, ਇਥੋਂ ਦੱਸ ਚਾ।